ਅਰਵਿੰਦ ਕੇਜਰੀਵਾਲ ਹੋਣੀ ਹੈਗੇ ਨੇ, ਉਹਨਾਂ ਨੂੰ ਪਤਾ ਹੈ ਕਿ ਫੰਡ ਕਿੱਥੋਂ ਆਉਂਦਾ ਹੈ।
ਜੀ।
ਸਾਡੀ ਸਰਕਾਰ ਕੋਈ ਉਹ ਨਹੀਂ ਹੈ ਕਿ ਸਾਡਾ ਖਜ਼ਾਨਾ ਖਾਲੀ ਨਹੀਂ ਹੈ, ਖਜ਼ਾਨਾ ਭਰਿਆ ਹੈ। ਇਹ ਗੱਲਾਂ ਜਿਹੜੀਆਂ ਹੋ ਰਹੀਆਂ, ਔਰ ਦੂਜੇ ਬੰਨੇ ਤੁਸੀਂ ਇਸ ਤਰ੍ਹਾਂ ਦਾ ਕਹਿ ਰਹੇ ਹੋ ਕਿ ਕਰਜ਼ਾ ਸਾਡਾ ਅਸੀਂ ਹੋਰ ਲੈ ਸਕੀਏ, ਮਤਲਬ ਸਮੇਂ ਤੋਂ ਪਹਿਲਾਂ ਕਰਜ਼ਾ ਲੈ ਸਕੀਏ।
ਜੀ। ਹੂੰ ਜੀ।
ਜਿਹੜੇ ਪੈਸੇ ਇਸ ਤਰ੍ਹਾਂ ਖਰਚਣੇ ਹੁੰਦੇ ਨਾ, ਇਹ ਕੋਈ ਇੱਦਾਂ ਨਹੀਂ ਹੁੰਦਾ ਕਿ ਸਿੱਧਾ ਪੈਸਾ ਆਇਆ ਔਰ ਟਰਾਂਸਫਰ ਜਿਹੜਾ ਕਰ ਦੇਣਾ ਕਿ ਆਨਲਾਈਨ ਦਿੱਲੀ ਪਹੁੰਚ ਗਿਆ।
ਬਿਲਕੁਲ। ਹੂੰ
ਕੁਛ ਖਰਚੇ ਹੁਣ Punjab ਦੀ ਬਹੁਤ ਸਾਰੀ ਜਿਹੜੀ ਤੁਸੀਂ ਦੇਖਿਆ ਹੋਣਾ ਕਿ ਅਫਸਰਸ਼ਾਹੀ ਜਿਹੜੀ ਹੈ ਉਹ ਦਿੱਲੀ ਦੇ ਨਾਲ ਸੰਬੰਧਿਤ ਹੈਗੀ ਹੈ, ਉੱਥੋਂ ਅਫਸਰ ਇੱਥੇ ਲਿਆ ਕੇ ਲਾਏ ਜਾ ਰਹੇ ਨੇ।
ਹੂੰ
ਫਿਰ ਜਿਹੜਾ ਜਹਾਜ਼ ਇੱਕ ਬਕਾਇਦਾ ਚੋਣ ਪ੍ਰਚਾਰ ਦੇ ਲਈ ਜਿਹੜਾ ਜਾ ਰਿਹਾ ਹੈਗਾ, ਜਾਂ ਜਦੋਂ ਅਰਵਿੰਦ ਕੇਜਰੀਵਾਲ ਦਾ ਪਿੱਛੇ ਜੇ ਰੌਲਾ ਪਿਆ ਸੀ ਕਿ ਇਹਨਾਂ ਨੂੰ ਉਹ ਨਾਲ ਫਿਰ ਕੀ ਕਰਦੇ ਨੇ, bhagwant mann ਨੂੰ ਵੀ ਲੈ ਜਾਂਦੇ ਨੇ, Punjab ਦਾ ਜਹਾਜ਼ ਵੀ ਲੈ ਜਾਓ, Punjab ਦਾ ਮੁੱਖ ਮੰਤਰੀ ਵੀ ਨਾਲ ਲੈ ਜਾਓ, ਜਸਟੀਫਿਕੇਸ਼ਨ ਹੋ ਜਾਏ, ਬਿੱਲ ਜਿਹੜਾ ਇੱਧਰਲੇ ਬੰਨੇ ਪੈ ਜਾਏ।
ਜੀ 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 ਬਸ ਇੱਕ ਦਿਨ ਦੇ ਜਹਾਜ਼ ਦੀ ਕੀਮਤ ਅਗਰ ਅਠਾਰਾਂ ਵੀਹ ਲੱਖ ਰੁਪਇਆ ਵੀ ਹੋਏਗੀ ਤੇ ਲੇਕਿਨ ਇੱਕ ਦਿਨ ਦੀ ਮੁੱਖ ਮੰਤਰੀ ਦੀ ਕਮਾਈ ਤਾਂ ਦਸ ਬਾਰਾਂ ਹਜ਼ਾਰ ਦੇ ਨੇੜੇ ਤੇੜੇ ਹੋਏਗੀ।
ਜੀ, ਇਹ ਤਾਂ ਕੁਛ ਨਹੀਂ, ਤੁਸੀਂ ਪੋਸਟਰ ਘਟਾ ਦਿਓ, ਜਿਹੜਾ ਤੁਸੀਂ ਪੋਸਟਰ ਜਿਹੜਾ ਲਾ ਰਹੇ ਹੋ ਉਹ ਥੋੜ੍ਹੇ ਜਿਹੇ ਘਟਾ ਦਿਓ।
ਹੂੰ ਐਡਵਰਟੀਜ਼ਮੈਂਟ ਦੇ ਵਿੱਚ ਖਰਚ ਰਹੇ।